ਕਿਸਾਨ ਵੀਰਾਂ ਨਾਲ ਬਦਤਮੀਜ਼ੀ ਕੀਤੀ ਆ, ਉਹ ਵੀ ਗੱਲ ਸਾਹਮਣੇ ਆਉਣੀ ਚਾਹੀਦੀ ਆ। ਆਹ ਤੁਸੀਂ ਮੰਨ ਲਈ ਆ, ਬਹੁਤ ਚੰਗੀ ਗੱਲ ਹੈ।
ਅਸੀਂ ਤਾਂ ਮੰਨ ਲਈ ਆ, ਪਰ ਆ ਵੀ ਦੇਖੋ ਨਾ, ਇਹਨਾਂ ਨੂੰ ਸਿੱਧਾ ਗਿਆ ਇਹਨਾਂ ਦੇ ਬੰਦਿਆਂ ਨੇ ਨਹੀਂ ਲਏ।
ਆਵਾਜਾਈ ਨੂੰ ਤੁਸੀਂ ਦੇਤਾ।
ਅਸੀਂ ਆਪ ਕਹਿੰਦੇ ਆ, ਪਰ ਇਹਨਾਂ ਦੇ ਬੰਦਿਆਂ ਨੇ ਕਹਿਤਾ ਵੀ ਪੈਸੇ ਲੈ ਲੈ।
ਕਿਹਨੇ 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 ਲਏ ਆ, ਕਿਹਨੇ ਲਏ ਆ?
ਉਹ ਉੱਥੇ ਹੋਰ ਖੜੇ ਆ, ਸ਼ਰਾਬ ਸ਼ਰਾਬ ਉਨੀ ਦੋਹਾਂ ਨੇ ਪੀਤੀ ਉਹ ਆ।
ਆ ਜਾਓ, ਕਿਹੜਾ ਆ ਦਿਖਾਓ ਜੀ, ਦਿਖਾਓ।
ਆ ਜਾਓ, ਆ ਜਾਓ। ਪਤਾ ਨਹੀਂ ਉਹ ਪਾਈ ਗਿਆ ਜੀ, ਉਹਨਾਂ ਨੇ ਚਲਾਨ ਕੱਟਤੇ ਆ। ਉਹਨਾਂ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਪੈਸੇ ਲੈ ਲਏ ਆ।
ਅੱਛਾ, ਪਰ ਇਹਨਾਂ ਨੇ ਲਏ ਤੁਹਾਡੇ ਤੋਂ?
ਨਹੀਂ ਲਏ। ਇਹ ਤਾਂ ਬਹੁਤ ਇਮਾਨਦਾਰ ਬੰਦੇ ਆ। ਇਹਨਾਂ ਦੇ ਮਨ 'ਚ ਗੱਲ ਆ ਗਈ ਵੀ ਨਹੀਂ ਪੈਸੇ ਲੈ ਕੇ ਟਰਾਲੀਆਂ ਲੰਘਾਤੀਆਂ ਵੀ ਸਾਨੂੰ ਨਹੀਂ ਮਿਲੇ। ਆਹ ਗੱਲ ਵਾ ਵੀ ਕੱਲਿਆਂ ਨੇ ਪਰਦੇ ਨਾ ਲੈ ਲੈ। ਆਹ ਚੱਕਰ ਵਾ।
ਅੱਛਾ, ਤੇ ਉਹ ਮੁਲਾਜ਼ਮਾਂ ਦਾ ਕੀ ਨਾਮ ਆ?
ਉਹ ਸਾਰਾ ਗੁੱਸਾ ਸਾਡੇ ਤੇ ਛੱਡਿਆ। ਓਮ ਪ੍ਰਚਾ- ਪ੍ਰਕਾਸ਼ ਦੇ ਦੂਜਾ ਹੈਗਾ ਹਰਜਿੰਦਰ, ਉਹ ਦੋਹਾਂ ਬੰਦੇ ਉਹ ਸ਼ਰਾਬ ਨਾਲ ਅੰਨੇ ਹੋਏ ਪਏ ਆ।
ਅੱਛਾ, ਸ਼ਰਾਬ ਪੀਤੀ ਸੀ ਉਹਨਾਂ ਨੇ?
ਸ਼ਰਾਬ ਨਾਲ ਅੰਨੇ ਹੋਏ ਪਏ ਆ ਜੀ ਉਹ। ਉਹ ਤਦੇ ਤਾਂ ਭੱਜ ਗਏ ਇੱਥੋਂ।
ਜਿਹੜਾ ਲੰਮਾ ਉਹਦੀ ਪੀਤੀ ਹੋਈ ਹੈ।
ਦੋਏ police ਵਾਲੇ ਇੱਥੋਂ ਭੱਜ ਗਏ ਆ।
ਅੱਛਾ, ਦੇਖੋ ਬਈ, ਜਿਹੜੇ ਕਿਸਾਨ ਵੀਰ ਆ, ਸਾਡੇ ਭਰਾ ਆ, ਇਹਨਾਂ ਨੇ ਬੇਨਤੀ ਮੰਨੀ ਆ, ਧੰਨਵਾਦੀ ਆ ਅਸੀਂ ਇਹਨਾਂ ਦੇ। ਇਹਨਾਂ ਨੇ ਰੋਡ ਜਿਹੜਾ ਖੋਲਿਆ ਆ, ਪਰ ਨਾਲ ਉਹ ਬਾਪੂ ਉਹ ਕਹਿੰਦਾ ਮੈਨੂੰ ਧੱਕੇ ਮਾਰਨ ਤੱਕ ਗਏ ਆ। ਇਹ ਮੁਲਾਜ਼ਮਾਂ ਦਾ ਨਾਮ ਲੈ ਰਹੇ ਆ, ਜਿਹੜੇ ਮੁਲਾਜ਼ਮਾਂ ਨੇ ਧੱਕਾ ਮਾਰਿਆ, ਇਹਨਾਂ ਦੇ ਕਹਿਣ ਦੇ ਮੁਤਾਬਕ ਬਦਤਮੀਜ਼ੀ ਕੀਤੀ ਹੈ। ਹੁਣ ਪ੍ਰਸ਼ਾਸਨ ਤੋਂ ਪੁੱਛਿਆ ਕਿ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ।
ਇੱਕ ਮੁਲਾਜ਼ਮ ਤੁਹਾਡਾ ਕੱਲਾ ਨੀਕਰ 'ਚ ਫਿਰਦਾ, ਉਹ ਕਿੱਧਰ ਗਿਆ?
ਨਹੀਂ, ਉਹ ਪੱਤਰਕਾਰ ਸੀ, ਉਹਨੇ ਅੱਗ ਲਾਈ ਪੂਰੀ, ਭੱਜ ਗਿਆ।
ਕਿਹਨੇ ਕਿਹਨੇ ਜੀ?
ਪੱਤਰਕਾਰ ਸੀ ਇੱਕ ਹੋਰ ਐਦਾਂ ਕੱਚਾ ਆ, ਮੈਂ ਤਾਂ ਜਾਣਦਾ ਨਹੀਂ।
ਕਿਹੜਾ? ਠੀਕ ਹੈ ਜੀ।
ਉਹਨੇ ਪੂਰੀ ਤੂੰ ਤੜਕ ਕਰਕੇ ਉਹਦੀ ਵੀ ਪੀਤੀ ਸੀ ਉਹ।
ਪੱਤਰਕਾਰ ਦੀ ਵੀ?
ਹਾਂ, ਉਹ ਕਿਹੜਾ ਪੱਤਰਕਾਰ ਸੀ ਮੈਨੂੰ ਤਾਂ ਪਤਾ ਨਹੀਂ, ਇਹੀ ਕਹਿੰਦੇ ਆ ਵੀ ਪੱਤਰਕਾਰ
ਹਾਂ, ਪੱਤਰਕਾਰ ਦੀ।
ਪੱਕਾ ਨਹੀਂ ਪਤਾ ਕੌਣ ਸੀ, ਪੱਕਾ ਨਹੀਂ ਪਤਾ ਕੌਣ ਸੀ।
ਆ। ਹਾਂਜੀ, ਹਾਂ, ਮੋਟਾ ਜਿਹਾ
ਮੋਟਾ ਮੋਟਾ ਜਿਹਾ ਸੀ,
ਹਾਂ, ਮੋਟਾ ਜਿਹਾ, ਮੋਟਾ ਜਿਹਾ,
ਬਸ, ਕੈਬਰੀ, ਕਾਲੇ
ਨਿੱਕਰ ਕਾਲੇ ਰੰਗ ਦੀ।
ਕਾਲੇ ਰੰਗ ਦੀ ਨਿੱਕਰ, ਕਾਲੇ ਰੰਗ ਦੀ ਟੀ-ਸ਼ਰਟ ਆ।
ਰੰਗ ਦੀ ਕੈਬਰੀ ਪਾਈ। ਹਾਂਜੀ,
ਦੇਖੋ ਸਰ, ਚਲੋ ਹੈ ਤਾਂ ਸਾਡੇ ਭਾਈਚਾਰੇ 'ਚ, ਪਰ ਪੱਤਰਕਾਰ ਇਹਨਾਂ ਨੂੰ ਤਾਂ ਦਬ ਕੇ ਥੋੜੇ ਮਾਰ ਸਕਦੇ ਆ।
ਕਿਹੜਾ ਪੱਤਰਕਾਰ
ਹੁਣ ਇਹੀ ਦੱਸ ਦਿਓ
ਮੈਂ ਨਾ ਤਾਂ ਜਾਣਦਾ ਨਹੀਂ ਜੀ, ਇੱਥੇ ਬੰਦਿਆਂ ਨੇ ਕਿਹਾ ਪੱਤਰਕਾਰ ਕਾਲੀ ਕੈਬਰੀ ਪਾਈ ਮੋਟਾ ਆ, ਉਹਨੇ ਫੋਟੋ ਵੀ ਖਿੱਚੀਆਂ।
ਕਿੱਥੇ ਖੜਾ?
ਹਾਂਜੀ ਹਾਂਜੀ,
ਪਤਾ ਨਹੀਂ ਯਾਰ, ਇਸ ਤਾਂ ਹੁਣ ਆਏ ਆ, ਦੇਖ ਲੈਨੇ ਕੌਣ ਕੀ ਗੱਲਬਾਤ ਹੈ। ਇੱਥੇ ਦਸ ਮਿੰਟ ਹਲੇ ਗਏ ਆ, ਠੀਕ ਹੈ।
ਜੀ। ਜੀ
ਤੁਸੀਂ ਹੁਣ
ਐਸਐਚਓ ਸਾਹਿਬ ਮੌਕੇ ਤੇ ਪਹੁੰਚੇ ਆ। ਬਜ਼ੁਰਗ ਕਿਸਾਨ ਬਾਪੂ ਆ, ਉਹ ਗੁੱਸੇ 'ਚ ਨੇ, ਉਹ ਕਹਿੰਦੇ ਧੱਕੇ ਮਾਰੇ ਆ। ਉਹ ਕਹਿੰਦੇ ਸਾਡਾ ਚੈੱਕ ਕਰਾ ਲਓ, ਜੇ ਲੋਡ ਵੱਧ ਆ ਤਾਂ ਕਹਿ ਦਿਓ, ਜੇ ਕੋਈ ਕਹਿੰਦੇ ਸਾਡੀ ਅਣਗਹਿਲੀ ਆ ਤਾਂ ਕਹਿ ਦਿਓ। ਔਰ ਉਹਨਾਂ ਨੇ ਸਾਡੀ ਬੇਨਤੀ ਸਵੀਕਾਰ ਕੀਤੀ, ਮੈਂ ਉਹਨਾਂ ਦਾ ਧੰਨਵਾਦੀ ਆ। ਕਿਸਾਨ ਬਾਪੂ ਜਿਹੜਾ ਔਰ ਜਿੰਨੇ ਕਿਸਾਨ ਵੀਰ ਹੈ, ਇਹਨਾਂ ਨੇ ਸਾਡੀ
ਕਹਿੰਦੇ police ਦਾ ਸਾਥ ਦਵੋ, ਕੀ ਦਵਾਂਗੇ? ਜਿਹੜੀ ਵਰਦੀ ਦੇ ਵਿੱਚ ਹੀ ਆਮ ਜਨਤਾ ਨੂੰ ਕੁੱਟਦੀ ਉਦਾਂ ਹੀ ਬਗੈਰ ਮਤਲਬ ਤੋਂ, ਉਹਦਾ ਕੀ ਸਾਥ ਦਵਾਂਗੇ ਜੀ? ਹਾਂਜੀ, ਉਹ ਆ ਦੋ ਹੀ ਮੁਲਾਜ਼ਮ ਖੜੇ, ਤੁਸੀਂ ਮੌਕਾ ਦੇਖ ਲਓ।
ਉਹ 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 ਤਾਂ ਨਹੀਂ ਬੰਦੇ ਆ ਜਾਓ, ਕਰ ਲਓ। ਉਹ ਪੱਤਰਕਾਰ ਵੀ, ਉਹ ਪੱਤਰਕਾਰ ਕਰ ਲਓ ਗੱਲ, ਆ ਜਾਓ ਆ ਜਾਓ ਆ ਜਾਓ ਆ ਜਾਓ।
ਹਾਂਜੀ ਹਾਂਜੀ, ਆਹ ਪੱਤਰਕਾਰ ਆ ਜੀ। ਹਾਂਜੀ,
ਅੱਜ ਬੰਦਾ ਸੀ ਉਹ ਕੌਣ ਸੀ?
ਪ੍ਰਾਈਵੇਟ ਕੱਪੜਿਆਂ ਦੇ ਵਿੱਚ ਆ ਆ ਜੀ ਖੜੇ, ਇਹਨਾਂ ਨੇ ਕੀਤੀ ਜੀ।
ਇਹ ਕੀ ਕਿਹਾ ਜੀ
ਹੋਰ ਕਿੱਦਾਂ ਕਰਨੀ ਆ? ਤੂੰ ਤੜਕ ਕਰਕੇ ਬੋਲਦੇ ਆ। ਮੈਂ ਤੁਹਾਨੂੰ ਕੀ ਕਿਹਾ? ਮੈਂ ਤੁਹਾਡਾ ਰੌਲਾ ਨਹੀਂ ਤਾਂ ਫਿਰ ਤੁਸੀਂ ਵਿੱਚ ਕਿਉਂ ਬੋਲਦੇ ਸੀਗੇ?
ਇਹਨਾਂ? ਇਹ ਤੁਹਾਡੇ ਕੋਲ ਕੋਈ ਅਥਾਰਟੀ ਹੈਗੀ ਹੈ ਜੀ?
ਤੁਹਾਡਾ ਜੇ ਰੌਲਾ ਨਹੀਂ, ਤੁਸੀਂ ਕਿੱਦਾਂ
ਤੁਹਾਡੇ ਕੋਲ ਕੋਈ ਅਥਾਰਟੀ ਹੈਗੀ ਹੈ?
ਕੀ ਆ ਆ ਉਹ ਕਿ ਉਹ ਕਿੱਦਾਂ ਹੁਣ ਤਾਂ
ਬੋਲਦੇ ਸੀਗੇ? ਤੁਸੀਂ ਕਹਿੰਦੇ ਮੈਂ ਤੁਹਾਨੂੰ ਕੀ ਕਿਹਾ? ਮੈਂ ਜੀ ਕਰਕੇ ਬੋਲਦਾ।
ਤੁਸੀਂ ਤੁਸੀਂ ਚਲਾਨ ਕਰਾਉਂਦੇ ਸੀ ਵੀ ਕਿਵੇਂ ਮੈਨੂੰ ਬੋਲ ਕੇ ਤੁਹਾਨੂੰ ਹੈਗੇ ਕੋਈ ਅਥਾਰਟੀ?
ਹਾਂਜੀ ਹਾਂਜੀ, ਹਾਂ, ਨਹੀਂ ਏਦਾਂ ਨਹੀਂ, ਜਿਹੜੀ ਗੱਲ ਕਹੀ ਆ ਜਿਹੜਾ
ਤੁਸੀਂ ਇਹ ਗੱਲ ਕਹੀ ਹੈ ਵੀ
ਜੀ ਦੇਖੋ, ਮੇਰੀ ਗੱਲ ਸੁਣੋ, ਮੈਂ ਜ਼ਰੂਰਤ ਨਾ
ਫਿਰ ਜ਼ਰੂਰਤ ਨਾ ਕਹੋ। ਹਾਂਜੀ,
ਤੂੰ ਭਾਜੀ ਤੂੰ ਮੌਕੇ ਦਾ ਅਫਸਰ ਆ,
ਕਹਿਣਾ
ਹਾਂ
ਤੂੰ ਮੌਕੇ ਦਾ ਅਫਸਰ
ਹੈਂ, ਮੈਂ ਪੱਤਰਕਾਰ ਭਾਈ ਓਵਰਲੋਡ
ਹਾਂ, ਕੀ ਓਵਰਲੋਡ ਆ?
ਪੱਤਰਕਾਰ ਆ, ਤੂੰ ਟਰਾਲੇ ਰੋਕ ਲਊਗਾ?
ਤੁਹਾਨੂੰ ਕੀ ਪਤਾ, ਤੁਹਾਨੂੰ ਕੀ ਪਤਾ ਓਵਰਲੋਡ ਆ?
ਤੂੰ ਕਿੱਦਾਂ ਰੋਕ ਲਊਗਾ?
ਮੈਂ ਕਹਿੰਦਾ ਕੰਡੇ ਤੇ ਚਾੜ ਲਓ, ਸਵਾ ਸੌ ਕੁਆਂਟਲ ਆ।
ਅਫਸਰ ਰੋਕੇ।
ਸਵਾ ਸੌ ਕੁਆਂਟਲ ਨੂੰ ਓਵਰ।
ਸਵਾ ਸੌ ਕੁਆਂਟਲ ਹੈਗੇ ਆ, ਲੋਡ ਹੈਗੀ ਆ ਤੁਹਾਡੇ ਕਾਗਜ਼।
ਹਾਂ ਹਾਂ,
ਤੁਸੀਂ ਕਹਿੰਦਾ ਅਸੀਂ ਕਾਗਜ਼ ਪੱਤਰ ਨਹੀਂ ਰੱਖ ਸਕਦੇ।
ਮੈਂ ਕੀ ਕਹਿਣਾ ਬਈ ਕੋਈ ਜ਼ਿਮੀਦਾਰ ਦੇ ਟਰੈਕਟਰ 'ਚ ਕਾਗਜ਼ ਪੱਤਰ ਨਹੀਂ ਹੁੰਦੇ, ਦੇ ਦਿੰਨੇ ਆ।
ਤੁਸੀਂ ਕ- ਤੁਸੀਂ ਨਹੀਂ ਨਹੀਂ
ਮੈਂ ਇਹੀ ਐਵੇਂ ਹੈ, ਕਿਉਂ ਨਹੀਂ ਹੈ?
ਨਹੀਂ ਨਹੀਂ ਤੁਸੀਂ ਕਹਿੰਦੇ ਸਾਡੇ ਕੋਲ ਹੈ ਨਹੀਂ, ਅਸੀਂ ਰੱਖਦੇ ਨਹੀਂ ਹੈਗੇ।
ਨਹੀਂ, ਤੂੰ ਅਫਸਰ ਆ ਮੌਕੇ ਦਾ?
ਤੁਸੀਂ ਹੈਂ ਹੈਂ ਹਾਂ, ਮੀਡੀਆ
ਭਾਈ, ਮੈਂ ਐਜ਼ ਏ ਮੀਡੀਆ ਪਰਸਨ ਆ, ਮੈਂ ਪੁੱਛਿਆ।
ਮੀਡੀਆ ਹੋਵੇਂ ਤੂੰ, ਤੇਰਾ ਪੇਪਰ ਲੈਣ ਦਾ ਹੱਕ ਕੀ
ਉਹ ਕੋਈ ਨਹੀਂ। ਹਾਂ,
ਭਾਜੀ ਮੈਂ
ਆ, ਇਹ ਦੱਸ। ਅਫਸਰ
ਨਹੀਂ, ਏਦਾਂ ਨਹੀਂ।
ਪੇਪਰ ਚੈੱਕ ਕਰ ਰਹੇ ਸੀ, ਪੇਪਰ ਚੈੱਕ ਕਰ ਰਹੇ ਸੀ।
ਲਵੇ, ਤੂੰ ਕੌਣ ਹੁੰਦਾ?
ਤੁਸੀਂ ਇੱਕ ਮਿੰਟ, ਜਦੋਂ ਉਹਨਾਂ ਬੰਦਿਆਂ ਨੇ ਮੇਰੇ ਤੇ ਹੱਥ ਚੱਕਿਆ
ਪੇਪਰ ਚੈੱਕ ਕਰਦਾ ਸੀ ਇਹ।
ਨਹੀਂ ਨਹੀਂ, ਮੈਂ ਗਾਲ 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 ਗਾਲ
ਉਦੋਂ ਮੀਡੀਆ ਕਿਉਂ ਨਹੀਂ ਬੋਲਦਾ? ਇੱਕ ਮਿੰਟ, ਇੱਕ ਮਿੰਟ, ਏਦਾਂ ਨਹੀਂ, ਇੱਕ ਮਿੰਟ, ਉਹ ਏਦਾਂ ਨਹੀਂ,
ਭਾਈ ਗਾ- ਗਾਲ ਨਾ ਕੱਢੋ ਵੀਰੇ, ਗਾਲ ਨਾ
ਗਾਲ ਨਹੀਂ ਦੇਖੋ
ਏਦਾਂ ਨਹੀਂ, ਨਹੀਂ ਇੱਕ ਮਿੰਟ ਕਾਕਾ,
ਗਾ- ਭਾਜੀ ਗਾਲ ਨਾ ਕੱਢੋ, ਗਾਲ ਨਹੀਂ ਵੀਰੇ, ਗਾਲ ਨਹੀਂ।
ਗਾਲ।
ਇੱਕ ਮਿੰਟ ਜੀ।
ਹਾਂ ਹਾਂਜੀ
ਜਦੋਂ ਉਹਨਾਂ ਨੇ ਮੇਰੇ ਤੇ ਹੱਥ ਚੱਕਿਆ, ਫੇਰ ਤੁਹਾਡੀ ਪੱਤਰਕਾਰੀ ਕਿੱਥੇ ਗਈ?
ਜੀ।
ਫੇਰ ਵੀ ਉਧਰ ਨੂੰ ਘੁਮਾਉਂਦੇ।
ਨਹੀਂ ਨਹੀਂ, ਹੱਥ ਨਹੀਂ ਚੱਕਿਆ, ਹੱਥ ਉਹ ਨਹੀਂ ਨਹੀਂ ਨਹੀਂ
ਕਿਉਂ ਨਹੀਂ ਚੱਕਿਆ? ਲੋਕ ਕਿੰਨੇ ਬੰਦੇ ਆ ਜੀ? ਆ ਕਿੰਨੇ ਬੰਦੇ ਆ?
ਸਾਰਿਆਂ ਦੇ ਸਾਹਮਣੇ ਚੱਕਿਆ।
ਭਾਜੀ, ਦੇਖੋ, ਮੈਂ ਮੈਂ ਉੱਥੇ ਨਹੀਂ ਸੀਗਾ, ਮੈਂ ਉੱਥੇ ਹੈ ਨਹੀਂ ਸੀਗਾ।
ਕਿੰਨੇ ਬੰਦੇ ਗਵਾਹ ਲਿਆ? ਨਹੀਂ, ਨਾ ਨਾ, ਉਸ ਵੇਲੇ
ਦਨੇ ਮੈਂ
ਇਹ ਹੈ ਇਹ ਹੈ ਨਹੀਂ ਸੀਗੇ, ਇਹ ਹੈ ਨਹੀਂ ਸੀਗੇ।
ਤੁਸੀਂ ਪਰੇ ਹੈਗੇ ਸੀਗੇ, ਮੌਕੇ
ਮੈਂ ਇੱਥੇ ਨਹੀਂ ਸੀਗਾ ਭਾਈ। ਹੁਣ ਜੋ ਮਰਜ਼ੀ ਕਹੀ
ਉਹ ਕਹਿੰਦਾ ਹੈ
ਤੇ ਸੀਗੇ, ਮੌਕੇ
ਜਾਣ, ਦੇਖੋ
ਨਹੀਂ ਸੀਗੇ, ਉਹ
ਤੇ ਸੀਗੇ।
ਹੈ ਨਹੀਂ
ਕਹਿੰਦਾ ਹੈ ਨਹੀਂ
ਹਾਂਜੀ, ਹਾਂ ਹਾਂ
ਸੀ ਯਾਰ, ਮੈਂ ਹੈ ਨਹੀਂ ਸੀਗਾ। ਇਹ ਭਾਈ ਧੱਕੇ ਨਾਲ ਜੋ ਮਰਜ਼ੀ ਕਹੀ ਜਾਣ। ਜਦੋਂ ਦੇਖਿਆ ਨਾ ਰੌਲਾ, ਮੈਂ ਆਰਟੀਓ ਸਾਹਿਬ ਨੂੰ ਫੋਨ ਲਾਤਾ ਸੀਗਾ।
ਨਹੀਂ, ਉਹ ਕਹਿੰਦੇ ਹੈ ਨਹੀਂ ਸੀ ਨਾ ਇਹ।
ਹਾਂ ਹੂੰ
ਉਹ ਕਹਿੰਦੇ, ਦੇਖੋ, ਮੈਂ ਸਿੱਧੀ ਜਿਹੀ ਗੱਲ ਆ, ਮੈਂ ਮੈਂ
ਭਾਜੀ, ਤੁਸੀਂ ਪੱਤਰਕਾਰ ਆ, ਤੁਸੀਂ ਆਪਣਾ ਕੰਮ ਕਰੋ।
ਆਰਟੀਓ ਨੂੰ ਫੋਨ ਲਾਤਾ ਸੀਗਾ ਸਰਕਾਰ।
ਭਾਜੀ ਮੈਂ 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 ਕਦੇ police police ਦੀ ਇੰਟਰਵਿਊ ਕਦੇ ਨਹੀਂ
ਪੇਪਰ ਚੈੱਕ ਕਰਨ ਦਾ ਨਹੀਂ ਤੁਹਾਡਾ ਹੱਕ ਬਣਦਾ,
ਮੇਰੀ ਗੱਲ ਸੁਣੋ,
ਕੀਤੀ ਜ਼ਿੰਦਗੀ 'ਚ,
ਠੀਕ ਆ?
ਜੇ
ਮੈਂ ਕਦੇ ਨਹੀਂ ਕੀਤੀ
ਚਾਹੇ ਕੋਈ ਪੇਪਰ ਰੱਖੇ ਚਾਹੇ ਨਾ ਰੱਖੇ।
ਤੁਸੀਂ ਇੰਨੇ ਹੀ ਵਾਕਿਆ, ਇੱਕ ਮਿੰਟ, ਇੱਕ ਮਿੰਟ, ਤੁਸੀਂ ਇੱਕ ਗੱਲ ਸੁਣੋ।
ਭਾਜੀ, ਮੇਰੀ ਇੱਕ ਗੱਲ ਸੁਣੋ। ਹਾਂਜੀ, ਤੁਸੀਂ ਤਾਂ ਹੁਣ ਵੀ ਤੁਸੀਂ ਹੁਣ ਵੀ ਹੈਪਰੇ ਹੁੰਦੇ ਆ ਭਾਈ।
ਮੈਂ ਇੱਕ ਕਿਉਂ ਨਹੀਂ ਹੋਊਗਾ ਜੀ ਹੈਪਰ? ਮੈਂ ਤੁਹਾਨੂੰ
ਦੱਸੋ। ਨਹੀਂ ਨਹੀਂ,
ਚਲੋ ਚਲੋ, ਉਹ ਉਹ ਉਹ
ਨਹੀਂ ਮਾੜੀ ਚੰਗੀ ਬੋਲੀ ਕੋਈ, ਮਾੜੀ ਚੰਗੀ ਬੋਲੀ?
ਨਹੀਂ ਨਹੀਂ, ਫਿਰ ਮੈਂ ਵੀ ਨਹੀਂ ਤੁਹਾਨੂੰ ਬੋਲੀ।
ਜਦੋਂ ਮੈਂ ਕਿਸੇ ਦੇ ਥੱਪੜ ਪਿਆ ਹੋਵੇ, ਉਹ ਹੈਪਰ ਨਹੀਂ ਹੋਊ?
ਨਹੀਂ, ਤੁਸੀਂ ਜਿਹੜਾ ਮੈਂ ਕਹਿੰਦਾ ਜਿਹੜਾ ਤੁਹਾਡੇ ਥੱਪੜ ਦਾ ਉਹਦਾ ਜਵਾਬ ਦਿਓ, ਤੁਹਾਡਾ ਜਿਹੜਾ ਇਨਸਲਟ ਕਰਦਾ ਤੁਹਾਨੂੰ ਰਾਈਟ ਹੈਗਾ।
ਮੈਂ ਵੀ ਰਿਟਾਇਰ ਫੌਜੀ ਆ, ਠੀਕ ਆ? ਇੱਜ਼ਤ ਸਾਰੀ ਬਰਾਬਰ ਆ। ਫੇਰ ਫੇਰ ਤੁਸੀਂ ਉਦੋਂ ਤਾਂ ਬੋਲੇ ਨਹੀਂ
ਦੇਖੋ ਤੁਸੀਂ ਨਹੀਂ,
ਬਾ- ਬਾਬਾ ਜੀ ਹੁਣ ਇਸ਼ੂ,
ਗੱਲ।
ਮੇਰਾ ਭਾਈ ਰੋਲ ਥੋੜੀ police ਦੀ
ਹਾਂ,
ਬਾਬਾ ਜੀ ਇੱਕ ਮਿੰਟ, ਇਸ਼ੂ ਕੀ ਆ?
ਇੰਟਰਵਿਊ 'ਚ ਮੇਰਾ ਕੋਈ ਰੋਲ ਨਹੀਂ ਹੈਗਾ।
ਦੇਖੋ, ਬਹਿਸ ਚ ਕੁਛ
ਦੇਖੋ,
ਮੇਰਾ ਕੋਈ ਹੁਣ ਤੁਸੀਂ ਇਹਨਾਂ ਨੂੰ
ਨਿਕਲਣਾ, ਇਸ਼ੂ ਕੀ ਆ?
ਇਸ਼ੂ ਇਹ ਆ ਜੀ, ਇੱਕ ਮਿੰਟ ਜੀ, ਇਸ਼ੂ ਇਹ ਆ
ਬੁਲਾਇਆ। ਦੇਖੋ ਜੇ ਮੇਰੀ ਗੱਲ ਸੁਣੋ
ਇੱਕ ਮਿੰਟ,
ਭਾਈ, ਦੇਖੋ, ਅਸੀਂ ਬਗੈਰ ਕਿਸੇ ਵੀ ਉਹਦੇ ਤੋਂ, ਅਸੀਂ ਕੋਈ ਇਹ ਨਹੀਂ ਹੈਗਾ ਭਈ ਸ਼ਹਿਰ ਚੋਂ ਲੰਘ ਰਹੇ ਆ। ਇਹ ਚਾਰ ਚਾਰ ਦਿਨ ਤੋਂ ਬੰਦੇ ਖੜੇ ਸੀਗੇ, ਇਹਨਾਂ ਨੇ ਮਾਲ ਲੈ ਕੇ ਜਾਣਾ। ਸਰਕਾਰ ਕਹਿੰਦੀ ਆ ਪਰਾਲੀ ਨੂੰ ਅੱਗ ਨਾ ਲਾਵੋ।
ਹੋ ਗਿਆ ਉੱਧਰ, ਕੀ ਹੋਇਆ?
ਛੇ ਛੇ ਬੇਲਰ ਜਿਨ੍ਹਾਂ ਨੇ ਲਾਏ ਆ, ਕਰੋੜ ਕਰੋੜ ਰੁਪਈਆ ਲਾਇਆ ਆ, ਇੰਨਾ ਮਾਲ ਪਿਆ ਆ, ਇੱਕ ਮਹੀਨਾ ਰਹਿ ਗਿਆ, ਉਹਨੂੰ ਕੌਣ ਚੱਕੂਗਾ ਜੇ?
ਨਹੀਂ ਨਹੀਂ, ਉਹ ਉਹ ਦੇਖੋ, ਉਹ ਵੱ- ਵੱਡਾ ਵਿਸ਼ਾ ਆ, ਇਹਨਾਂ ਨਾਲ ਤਾਂ ਨਹੀਂ ਕੋਈ ਤੁਹਾਡਾ ਇਸ਼ੂ ਹੈਗਾ।
ਹਾਂਜੀ ਹਾਂਜੀ ਹਾਂਜੀ, ਇਹਨਾਂ ਨਾਲ ਤਾਂ ਮੇਰਾ ਕੀ ਆ ਜੀ?
ਮੇਰਾ ਮੈਂ ਇਹ ਟਰਾਲੀ ਮੈਂ ਦਿਨੇਸ਼ ਦਿਨੇਸ਼ ਮੇਰੀ ਗੱਲ ਸੁਣੋ।
ਜਦੋਂ ਹਾਂਜੀ, ਮੇਰਾ ਇਸ਼ੂ ਕੀ ਆ? ਮੇਰਾ ਤਾਂ ਦੇਖੋ, ਮੇਰਾ ਤਾਂ ਕਿਸੇ ਨਾਲ ਵੀ ਨਹੀਂ ਆ, ਪਰ ਹਾਂ,
ਮੇਰੇ ਇੱਕ ਮਿੰਟ, ਤੁਸੀਂ ਸਰਾਜ ਹੀ ਚੁੱਪ ਹੋ ਥੋੜਾ। ਮੇਰੇ ਕੋਲ ਮੈਂ ਲੰਘ ਰਿਹਾ ਸੀ, ਮੇਰੀ ਗੱਲ ਹੁਣ ਤੁਸੀਂ
ਨਹੀਂ, ਇਹਨਾਂ ਨੇ ਇਹਨਾਂ ਨੇ ਇੱਕ ਐਲੀਗੇਸ਼ਨ ਲਾਇਆ ਕਿ ਤੁਸੀਂ ਕਹਿੰਦੇ ਕਾਗਜ਼
ਨਹੀਂ, ਤੁਸੀਂ ਖੜੇ ਸੀਗੇ।
ਨਹੀਂ ਨਹੀਂ, ਇਹ ਹੁਣ ਦੇਖੋ ਜੋ ਮਰਜ਼ੀ ਲਾ ਸਕਦੇ ਆ।
ਚੈੱਕ ਕਰ ਰਹੇ, ਤੁਸੀਂ ਚੈੱਕ ਕਰ ਰਹੇ ਸੀ, ਤੁਸੀਂ ਕਰ ਚੈੱਕ ਕਾਗਜ਼ ਚੈੱਕ ਕਰ ਰਹੇ ਸੀ ਕਿ ਨਹੀਂ?
ਦੇਖੋ, ਤੁਸੀਂ ਵੀ ਇੱਕ ਮੀਡੀਆ।
ਹਾਂਜੀ।
ਨਹੀਂ ਨਹੀਂ, ਮੈਂ ਕੋਈ ਭਾਜੀ ਤੁਸੀਂ ਮੇਰੀ ਭਾਈ ਇਹ ਗੱਲ ਹੀ ਹੁੰਦੀ ਕਿੱਦਾਂ ਨਹੀਂ।
ਰੱਖਣ ਤੁਸੀਂ ਪੁੱਛ ਹੀ ਨਹੀਂ ਸਕਦੇ। ਹਾਂ, ਆਹ ਖੜਾ ਮੋਟਰਸਾਈਕਲ ਤੋਂ ਪੁੱਛ ਲੂੰਗਾ ਮੈਨੂੰ ਪੇਪਰ ਹੈਗੇ ਜਾਂ ਨਹੀਂ ਹੈਗੇ।
ਜਦੋਂ ਇਹਨਾਂ ਨੇ ਪਹਿਲਾਂ ਇਹਨੇ ਜਦੋਂ ਭਾਈ ਨਾਕੇ ਤੇ ਗੱਡੀ ਕੋਈ ਰੋਕਦੀ ਹੈ ਨਾ, ਦੇਖੋ ਸਾਡਾ ਅਸੀਂ
ਹਾਂ ਨਾ, ਹਾਂ, ਇਹ ਨਹੀਂ ਹੁੰਦੀ ਥੋੜੀ, ਉਹ ਉਹਨਾਂ ਨੇ ਦੇਖਣਾ ਜਿਨ੍ਹਾਂ ਦੇ ਸਟਾਰ ਲੱਗੇ ਹੋਏ, ਜਿਨ੍ਹਾਂ ਨੂੰ ਤਨਖਾਹ ਦਿੰਦੇ ਆ।
ਹਾਂ ਭਾਜੀ ਮੈਨੂੰ ਪਤਾ, ਮੈਨੂੰ ਪਤਾ।
ਠੀਕ ਹੈ ਜੀ, ਇਹ ਇਦਾਂ ਤੁਸੀਂ ਨਹੀਂ ਕਰ ਸਕਦੇ। ਹਰੇਕ ਕੋਈ ਕੈਮਰਾ ਚੱਕ ਕੇ ਦੂਆ ਲੱਪਾਂ ਦਾ ਕਰਨਾ, ਹਰੇਕ ਕੋਈ ਤੰਗ ਕਰਨ ਲੱਗ ਪੈਂਦਾ ਆ।
ਨਹੀਂ, ਇਹਨਾਂ ਦੇ ਇਹਨਾਂ ਇਹਨਾਂ ਤੋਂ ਵੀ ਉੱਪਰ ਹੈਗੇ ਭਾਜੀ।
ਉਹ ਉੱਪਰ ਹੈਗੇ, ਗੱਲ ਵੱਖਰੀ।
ਨਹੀਂ ਨਹੀਂ, ਨੋ ਫੇਰ ਇਹਨਾਂ ਤੋਂ ਵੀ ਭਾਜੀ ਉੱਪਰ
ਤੁਸੀਂ ਤੁਸੀਂ ਕੀ ਆ?
ਬੰਦਾ ਮਰਿਆ ਹੋਵੇ ਤੇਰੇ ਤੁਹਾਡੇ ਵਰਗੇ ਵੀਡੀਓ ਲਾਪਾਂ ਦੇ ਬਣਾਣੇ, ਕੋਈ ਚੱਕ ਕੇ
ਤੁਹਾਡੇ ਕੋਲ ਥੋੜੀ ਕੋਈ ਹੱਕ ਆ।
ਭਾਜੀ ਅਸੀਂ ਵੀ ਅੱਜ ਤੱਕ ਕਿਦਾਂ ਨਹੀਂ।
ਲੈ ਜਾਂਦਾ।
ਸਾਡੇ ਸਾਹਮਣੇ ਹੱਥੋਂ ਪਾਈ ਆ ਅੰਕਲ ਨੇ, ਅੰਕਲ ਨੇ ਥੱਪੜ ਮਾਰੇ ਆ।
ਹਾਂਜੀ,
ਅੰਕਲ ਥੱਪੜ ਮਾਰਨ ਤਾਂ ਗਏ ਇਹਨਾਂ ਦੇ। ਮੈਂ ਗਵਾਹ ਆ, ਪੰਜ ਬੰਦੇ ਗਵਾਹ ਆ, ਮੈਂ ਕੋ ਮੁੱਕਰਦਾ ਨਹੀਂ। ਇਹਨਾਂ ਨੇ ਮਾਰਿਆ, ਇਹਨਾਂ ਪੁੱਛੋ ਉਹ ਕੀ ਇਹਨਾਂ ਨੂੰ ਕਿਹਾ ਸੀ। ਸਿਰਫ ਗੱਲਬਾਤ ਕਰਦੇ ਸੀ। ਇਹ ਤਾਂ ਫਿਰ ਹੁਣ ਪ- ਵਰਦੀ ਪਈ ਬਦਮਾਸ਼ੀ ਕਰਦੇ ਆ ਨਾ। ਇਹਨਾਂ ਦੇ ਮੂੰਹ ਤੇ ਕਹਿੰਦੇ ਸੀ, ਇਹਨਾਂ ਨੇ ਇਹਨਾਂ ਨੂੰ ਹੱਥੀ ਪਾਈ ਪਏ ਆ।
ਫੇਰ ਅਸੀਂ ਜਾਮ ਲਾਇਆ ਨਹੀਂ, ਅਸੀਂ ਲਾਣਾ ਨਹੀਂ ਸੀ। ਇਹਨਾਂ ਨੂੰ ਕਹਿੰਦੇ ਰਾਈਟ ਦੇਤਾ ਹੱਥ ਚੱਕਣ ਦਾ।
ਨਾਲੇ ਕੋਈ ਗੱਲ ਹੋਵੇ ਫੇਰ ਤਾਂ ਅਸੀਂ ਤਾਂ ਅਸੀਂ ਤਾਂ ਕਹਿੰਦੇ ਚਲਾਨ ਕਰ ਲਓ, ਫੇਰ ਵੀ ਸਾਡੇ ਗਲ ਪਈ ਜਾਂਦੇ ਆ।
ਦੇਖੋ, ਰਾਈਟ ਹੈਗਾ ਇਹਨਾਂ ਕੋਲ ਹੱਥ ਚੱਕਣ ਦਾ? ਇਹਨਾਂ ਨੂੰ ਪੁੱਛੋ, ਪੁੱਛੋ ਉਹਨਾਂ ਨੂੰ ਵੀ ਸਵਾਲ ਤੁਸੀਂ, ਉਹਨਾਂ ਨੂੰ ਸਵਾਲ ਪੁੱਛੋ ਕਿ ਇਹਨਾਂ ਨੂੰ ਰਾਈਟ ਕਿਹਨੇ ਦੇਤਾ ਹੱਥ ਚੱਕਣ ਦਾ?
ਮੈਂ ਕਿਹਾ ਹਾਂਜੀ,
ਸਰ
ਮੇਰੇ ਤੇ ਜੀ, ਮੇਰੇ ਤੇ ਚੱਕਿਆ ਜੀ।
ਇਹਨਾਂ ਤੇ ਚੱਕਿਆ ਜੀ, ਇਹਨਾਂ ਤੇ ਚੱਕਿਆ ਜੀ।
ਇਹਨਾਂ ਨੇ ਟਰੈਕਟਰ ਚਲਾ- ਇਹਨਾਂ ਨੇ, ਮੈਂ ਉੱਥੇ ਟਰੈਕਟਰ ਦੇ ਮੂਹਰੇ ਖੜਾ ਸੀ, ਇਹਨਾਂ ਨੇ ਕਿਹਾ ਸਰਦਾਰ ਜੀ, ਉਹ ਮੁੰਡੇ ਨੂੰ ਉੱਥੇ ਕਿ ਟਰੈਕਟਰ ਚਲਾਓ, ਮੈਂ
ਹਾਂ ਵੀ ਦੱਸੋ, ਚੱਕਿਆ ਸੀ?
ਨਹੀਂ,
ਮੂਹਰੇ ਖੜਾ ਸੀ।
ਉਹ ਬਾਅਦ ਚ ਗੱਲ ਹੋਈ ਆ ਜੀ, ਟਰੈਕਟਰ ਵਾਲੀ
ਆਹ ਤਾਂ ਬਾਅਦ ਦੀ ਗੱਲ ਜਾਮ
ਬਿਲਕੁਲ ਨਹੀਂ ਹੈਗੀ।
ਬਾਅਦ ਚ ਗੱਲ ਹੋਈ ਆ।
ਲਾਇਆ।
ਤੇ
ਭਾਜੀ, ਇੱਕ ਮਿੰਟ ਸੁਣ ਤਾਂ ਲਓ
ਹਾਂ, ਕਰ ਲਓ, ਕਰ ਲਓ।
ਦੇਖੋ, ਤੁਹਾਡੀ ਸਾਰਿਆਂ ਨੇ ਸੁਣੀ ਹੈ ਇਹਨਾਂ ਦੇ ਜੀ।
ਬਾਪੂ, ਸੁਣ ਤਾਂ ਲੈ।
ਮੈਂ ਉਹ ਟਰੈਕਟਰ ਦੇ ਮੂਹਰੇ ਖੜਾ ਸੀ, ਮੈਂ ਉਹ ਮੁੰਡੇ ਨੂੰ ਕਿਹਾ ਟਰੈਕਟਰ ਚਲਾਓ, ਟਰੈਕਟਰ ਮੈਂ ਸਟਾਰਟ ਕਰ, ਮੈਂ ਕਾਕਾ ਟਰੈਕਟਰ ਚਲਾਈ, ਮੈਂ ਮੈਂ ਮੂਹਰੇ ਖੜਾ ਵਾਂ। ਉਹ ਮੁੜ ਕੇ ਉੱਠ ਗਿਆ, ਕਹਿੰਦਾ ਵੀ ਤੁਸੀਂ ਚਲਾਣਾ ਚਲਾਓ। ਇਹ ਇਹਨਾਂ ਮੁੜ ਮੁੜ ਕੇ ਆ ਕੇ ਮੇਰੇ ਐਂ ਹੱਥ ਮਾਰਿਆ ਪੱਗ ਨੂੰ, ਮੇਰੀ ਪੱਗ ਹਿੱਲੀ ਇਹਨਾਂ ਨੇ। ਆਹ ਸਰਦਾਰ ਜੀ, ਆਹ ਸਰਦਾਰ ਜੀ ਖੜੇ ਆ।
ਉਹ ਮੋਟਾ ਜਿਹਾ ਨੂੰ ਆ ਜਾ ਬਈ ਉਰੇ ਆ। ਆ ਕਿੱਦਾਂ ਹੋਈ ਆ? ਮੈਂ ਹੱਥ ਮਾਰਿਆ ਜਾਂ ਕੀ ਆ ਦੱਸੀ ਤੇ ਟਰੈਕਟਰ ਚਲਾਉਣ ਲੱਗਿਆ।
ਇਹ ਆਪ ਚ ਜੋ ਮਰਜ਼ੀ ਇਸ਼ੂ ਬਣਾਓ, ਜੋ ਹੋਇਆ ਜੋ ਹੋਇਆ ਐਜ ਪਰ ਲਾ ਹੋਇਆ, ਜੋ ਵੀ ਇੱਥੇ ਹੋਇਆ ਐਜ ਪਰ ਲਾ ਹੋਇਆ।
ਜੇ ਜੇ ਇਹ ਜੀ ਹੱਥ ਮ- ਮਾਰ ਸਕਦੇ ਮੇਰੇ ਚਪੇੜ, ਇਹ ਉਸ ਗੱਲ ਤੋਂ ਮੁੱਕਰ
ਬਿਲਕੁਲ ਨਹੀਂ,
ਤੁਹਾਡੇ
ਸਕਦੇ ਆ।
ਡਿਊਟੀ ਤੇ ਸ਼ਰਾਬ ਪੀ ਸਕਦੇ ਆ ਜੀ?
ਚਪੇੜ ਮਾਰੀ ਆ ਜੀ?
ਹਾਂਜੀ,
ਤੁਹਾਡੇ ਚਪੇੜ ਮਾਰੀ?
ਕੋਈ ਇਹੋ ਜਿਹਾ ਇਸ਼ੂ
ਮਾਰੀ ਆ ਜੀ। ਆ ਬੰਦੇ ਆ, ਪੁੱਛ ਲਓ,
ਹੱਥ ਵੱਜਿਆ, ਹੱਥ ਵੱਜਿਆ, ਪੱਗ 'ਚ ਵੱਜਿਆ ਹੱਥ।
ਬਿਲਕੁਲ ਇਹੋ ਜਿਹਾ
ਨਜਾਇਜ਼ ਮਾਰ ਕੇ।
ਡਿਊਟੀ ਤੇ ਸ਼ਰਾਬ ਪੀ ਸਕਦੇ ਆ ਜੀ?
ਹੁਣ ਤਾਂ ਹੁਣ
ਹਾਂਜੀ,
ਬਿਲਕੁਲ
ਆ ਡਿਊਟੀ ਤੇ ਸ਼ਰਾਬ ਪੀ ਸਕਦੇ ਆ?
ਤਾਂ ਇਹ ਹਾਂਜੀ ਹਾਂਜੀ
ਦੱਸੋ ਐਸਐਚਓ ਸਾਹਿਬ ਨੂੰ।
ਬਿਲਕੁਲ ਵੀ ਕੋਈ ਵੀ ਇਹੋ ਜਿਹਾ ਇਸ਼ੂ ਨਹੀਂ ਹੋਇਆ, ਠੀਕ ਹੈ।
ਸ਼ਰਾਬ ਪੀ ਸਕਦੇ ਡਿਊਟੀ ਤੇ?
ਹਾਂਜੀ ਕਰਿਆ ਤੁਸੀਂ ਉਹ ਉੱਥੇ ਲਾਇਆ, ਉਹ ਉੱਥੇ ਲਾਇਆ। ਦੇਖੋ ਭਾਜੀ, ਇੱਕ ਮਿੰਟ, ਇਹ ਗੱਲ ਹੀ ਨਹੀਂ ਹੋਈ। ਤੁਸੀਂ ਤਾਂ ਆਪਣੇ ਏਐਸਆਈ ਤੇ ਇਲਜ਼ਾਮ ਲਾਤੇ ਤੇ ਪੈਸੇ ਲੈ ਕੇ ਛੱਡਿਆ।
ਕਿਹਨੇ ਉਹ ਤੁਸੀਂ ਕਹਿ ਰਹੇ ਹੋ, ਦੇਖੋ ਜੀ, ਇਹਨਾਂ ਨੇ ਨਹੀਂ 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 ਇਹਨਾਂ ਨੇ ਤੁਸੀਂ ਲਓ, ਮੇਰੇ ਤੋਂ ਕਿਹੜੀ ਵੈਟ ਲੈਣੀ ਆ, ਲਓ ਜੀ।
ਆ ਏਐਸਆਈ ਤੇ ਲਾਤਾ, ਜੇ ਨਹੀਂ ਲਾਇਆ। ਹਾਂਜੀ, ਲੈ ਏਦਾਂ ਥੋੜਾ। ਇਹ ਹੀ ਨਹੀਂ ਸਕਦਾ ਆਪਾਂ। ਹਾਂ
ਤੁਸੀਂ ਆਪਣੇ ਆਪ ਕਹਿ ਰਹੇ ਮੇਰੇ ਤੋਂ ਬਾਈਟ ਲਓ, ਕੱਲ ਨੂੰ ਕਹੀਓ ਨਾ ਮੇਰੀ
ਅੱਜ ਹਾਂਜੀ ਹਾਂਜੀ ਬਿਲਕੁਲ,
ਹਾਂ ਹਾਂ,
ਬੰਦ ਕਰ ਦਿਓ ਜੀ।
ਲਓ ਲਓ ਜੀ, ਲਓ ਲਓ ਲਓ।
ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਜੋ ਹੋਇਆ ਬਿਲਕੁਲ ਨਹੀਂ ਹੋਇਆ।
ਇਹਨਾਂ ਨੇ ਤੁਹਾਡੇ ਤੇ ਇਲਜ਼ਾਮ ਲਾਇਆ ਕਿ ਤੁਸੀਂ ਧੱਕਾ ਮਾਰਿਆ,
ਧੱਕਾ ਨਹੀਂ ਜੀ, ਥੱਪੜ ਮਾਰਿਆ,
ਇਹਨਾਂ ਨੇ ਇਹਨਾਂ ਨੇ ਮੇਰੇ
ਥੱਪੜ ਮਾਰਿਆ।
ਥੱਪੜ ਮਾਰਿਆ ਜੀ ਜੱਟ।
ਇਹਨਾਂ ਇਹਨਾਂ ਦੇ ਟਰੈਕਟਰ ਮੂਹਰੇ ਮੂਹਰੇ ਮੈਂ ਖੜਾ ਸੀ, ਇਹਨਾਂ ਨੇ ਕਿਹਾ ਟਰੈਕਟਰ ਨੂੰ ਚਲਾਓ। ਮੈਂ ਕਾਕਾ ਟਰੈਕਟਰ ਨਾ ਚਲਾਈ, ਮੈਂ ਮੂਹਰੇ ਖੜਾ ਵਾਂ। ਉਹ ਡਰਾਈਵਰ ਕਹਿੰਦਾ ਸਟਾਰਟ ਕੀਤਾ, ਮੈਂ ਚਲਾਉਣ ਲੱਗਾ, ਮੈਂ ਕਾਕਾ ਹਟ ਜਾ, ਇਹ ਨਾ ਕੰਮ ਕਰੀ, ਮੈਂ ਮੂਹਰੇ ਖੜਾ ਵਾਂ।
ਹੂੰ
ਇਹਨਾਂ ਨੇ ਮੁੜ ਕੇ ਆ ਕੇ ਮੈਨੂੰ ਹੱਥ ਮਾਰੇ, ਇਹਨਾਂ ਨੇ ਇਹਨਾਂ ਮੇਰੇ ਮੁੜ ਕੇ ਹੱਥ ਇਹਨਾਂ ਪੱਗ ਦੇ ਵਿੱਚ ਵੱਜਾ ਇਹਨਾਂ ਦਾ।
ਤੇ ਸਰ, ਇੱਥੇ ਆਪਾਂ ਕਿਤੇ ਖੜੇ ਸੀਸੀਟੀਵੀ ਲੱਗਾ?
ਉਹ ਮੂਹਰੇ ਖੜੇ ਸੀ ਅਸੀਂ ਉੱਥੇ, ਉਹ ਉਹ ਮੂਹਰੇ ਖੜੇ ਜੀ, ਉਹ ਮੂਹਰੇ।
ਸੀਸੀਟੀਵੀ ਚੈੱਕ ਕਰ ਲੈਂਦੇ ਜੀ। ਸੀਸੀਟੀਵੀ
ਸੀਸੀਟੀਵੀ ਵੀ ਦੇਖ ਲਓ।
ਨਹੀਂ ਨਹੀਂ,
ਹਾਂਜੀ
ਸੀਸੀਟੀਵੀ ਚੈੱਕ ਕਰ ਲੈ।
ਖੜੇ ਉੱਥੇ ਆ, ਖੜੇ ਉੱਥੇ
ਹਾਂਜੀ
ਇੱਕ ਇੱਕ ਸਰ, ਇੱਕ ਸਰ, ਹੁਣ ਤੁਸੀਂ ਆਪ ਕਿਹਾ ਮੇਰਾ ਪੱਖ ਲਓ, ਠੀਕ ਹੈ ਜੀ, ਆਪਾਂ ਕੱਲ ਨੂੰ ਡਿਲੀਟ ਵੀ ਨਹੀਂ ਕਰਨਾ, ਠੀਕ ਹੈ ਜੀ।
ਮੂਹਰੇ। ਹਾਂਜੀ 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 ਹਾਂਜੀ। ਨਾ ਨਾ ਨਾ, ਲੋੜ ਹੀ ਨਹੀਂ, ਨਾ ਬਿਲਕੁਲ।
ਕੋਈ ਪੈਸੇ ਦੀ ਵੀ ਗੱਲ ਚੱਲੀ ਸੀ ਬਾਪੂ ਜੀ, ਕੀ
ਹਾਂਜੀ।
ਦੱਸੋ ਕਿੰਨੇ ਲਿਆ ਤੁਹਾਡੇ ਕੋਲ ਪੈਸਾ ਜੀ?
ਪੈਸੇ ਦੀ ਗੱਲ ਚੱਲੀ ਸੀ? ਜਰਾ ਬੋਲ ਦੱਸੋ।
ਦੇਖੋ ਜੀ, ਇਹਨਾਂ ਨੇ ਆਪਣੇ ਮੁਲਾਜ਼ਮ ਤੇ ਇਲਜ਼ਾਮ ਲਾਇਆ
ਇਹਨਾਂ ਨੇ ਆਪਣੇ ਮੁਲਾਜ਼ਮ ਨੂੰ ਕਿਹਾ।
ਇਹਨਾਂ ਨੇ ਇਹ ਗੱਲ ਕਹੀ ਹੈ ਸਾਨੂੰ,
ਤੇ ਗਰਧਾਰੀ ਏਐਸਆਈ ਗਰਧਾਰੀ ਲਾਲ ਸੀ ਇੱਥੇ ਡਿਊਟੀ ਤੇ, ਇਹ ਅੱਗੇ ਸੀਗੇ।
ਇੱਕ ਮਿੰਟ ਸਰ, ਹੁਣ ਉਹਨੇ ਸੁਣ ਲਓ। ਹੈਗਾ ਜੀ, ਖੜੇ ਆ।
ਉਹਨਾਂ ਨੂੰ ਮੈਂ ਪੁੱਛ ਕੇ ਮੈਂ ਕਿਹਾ ਸਰ, ਉਹ ਜਿਹੜਾ ਤੁਹਾਡਾ ਬੈਰੀਅਲ ਆ, ਟਰਾਲੀ ਮੋੜਨੀ ਨਹੀਂ, ਇਹਨੂੰ ਪਰੇ ਨੂੰ ਮੜ ਜਾ ਕਰਕੇ। ਕਹਿੰਦੇ ਕੋਈ ਨਹੀਂ, ਲਗਾ ਲਓ। ਮੈਂ ਆਪ ਪਰੇ ਨੂੰ ਕੀਤਾ, ਉਹ ਟਰੈਕਟਰ ਇਹਨਾਂ ਨੇ ਅੱਗੇ ਰੋਕ ਲਿਆ। ਇਹ ਐਸਆਈ ਸਾਹਿਬ ਆ, ਐਸਐਚਓ ਸਾਹਿਬ ਦੇ ਸਾਹਮਣੇ ਇਹ ਬਿਆਨ ਦੇ ਚੁੱਕੇ ਤੇ ਮੈਨੂੰ ਵੀ ਇਦਾਂ ਹੀ ਕਿਹਾ ਤੇ ਪੈਸੇ ਉਹ ਲੈ ਕੇ ਛੱਡ ਦਿੱਤਾ।
ਤੁਹਾਡੇ ਤੋਂ ਗਰਧਾਰੀ ਲਾਲ ਨੇ ਪੈਸੇ ਲਏ?
ਇਹਨਾਂ ਨੇ ਨਹੀਂ ਲਏ।
ਆ ਸਰ, ਜਵਾਬ ਦਿਓ
ਇਹ ਗੱਲ ਕਹੀ ਹੈ
ਹਾਂਜੀ ਹਾਂਜੀ
ਜੀ ਹੁਣ।
ਇਹਨਾਂ ਨੇ, ਇਹ ਗੱਲ ਕਹੀ ਵੀ ਅਸੀਂ ਅਸੀਂ ਬਗਾਰ ਕਰਦੇ ਹਾਂ।
ਹਾਂ।
ਇਹਨਾਂ ਨੇ ਤੁਸੀਂ ਕਿਹਾ, ਤੁਸੀਂ ਕਿਹਾ, ਤੁਸੀਂ ਕਿਹਾ ਸਰਦਾਰ ਜੀ, ਹੁਣ ਮੀਡੀਆ ਆ
ਕਿਹਨਾਂ ਨੇ ਕਿਹਾ ਬਗਾਰ ਕਰਦੇ? ਮੈਂ ਕਾਹਦੀ ਬਗਾਰ ਕਰਨੀ? ਮੈਂ ਕਹਾ ਜੀ, ਕਹਿ ਲਓ,
ਸਰ,
ਗਿਆ, ਮੈਂ ਤੁਹਾਨੂੰ ਕਹਿ
ਕਹਿ ਲਓ ਜੋ ਮਰਜ਼ੀ, ਜੋ ਮਰਜ਼ੀ ਝੂਠ ਬੋਲ ਲਓ,
ਇੱਕ ਮਿੰਟ ਸਰ, ਤੁਸੀਂ ਤੁਸੀਂ ਕਿਹਾ ਸਵਾਲ ਪੁੱਛੋ,
ਹਾਂਜੀ ਹਾਂਜੀ ਹਾਂਜੀ
ਮੈਂ ਕਾਹਦੀ ਬਗਾਰ ਕਰਨੀ?
ਇਹਨਾਂ ਦਾ ਸਵਾਲ, ਇੱਕ ਮਿੰਟ ਬਾਪੂ, ਤੁਸੀਂ ਕਿਹਾ ਸਵਾਲ ਪੁੱਛੋ,
ਹਾਂਜੀ।
ਹਾਂਜੀ ਹਾਂਜੀ।
ਇਹਨਾਂ ਦਾ ਸਵਾਲ ਇਹ ਹੈ ਕਿ ਤੁਸੀਂ ਇਹ ਗੱਲ ਕਹੀ ਦੂਜਾ ਸਾਡਾ ਨਾਲ ਦਾ ਲੈ ਗਿਆ, ਅਸੀਂ ਰਹਿ ਗਏ।
ਬਿਲਕੁਲ ਨਹੀਂ, ਬਿਲਕੁਲ ਨਹੀਂ। ਕੋਈ ਅੱਜ ਤੱਕ ਸ਼ਹਿਰ ਦਾ ਕੋਈ ਬੱਚਾ ਬੱਚਾ ਕਹਦੇ ਕਿਸੇ ਮੁਲਾਜ਼ਮ ਤੋਂ ਬੱਚੇ ਤੋਂ ਪੈਸਾ ਲਿਆ ਹੋਵੇ, ਕਿਸੇ ਸਕੂਟਰ ਦਾ, ਕਿਸੇ ਮੋਟਰਸਾਈਕਲ ਦਾ, ਕਿਸੇ ਗੱਡੀ ਦਾ, ਕਿਸੇ ਟੈਂਪੂ ਦਾ, ਕੋਈ ਬੰਦਾ ਆ ਕੇ ਮੈਨੂੰ ਇਹ ਗੱਲ ਕਹਿ ਦੇ ਵੀ ਮੈਂ ਇਸ ਇਸ ਇਨਸਾਨ ਨੇ ਪੈਸੇ ਲਏ ਹੈ, ਕੋਈ ਬੰਦਾ ਸ਼ਹਿਰ ਦਾ ਕਹਦੇ ਆ ਕੇ, ਮੈਂ ਸਵੇਰੇ ਨੌਕਰੀ ਜੁਆਇਨ ਕਰ ਦੂੰਗਾ ਮੈਂ। ਹੋਰ ਦੱਸੋ।
ਤੁਸੀਂ ਇਹ ਤਾਂ ਕਿਹਾ ਹੀ ਆ ਨਾ ਵੀ ਸਾਡਾ ਬੰਦਾ ਤੁਹਾਤੋਂ ਪੈਸੇ ਲੈ ਗਿਆ।
ਬਿਲਕੁਲ ਬਿਲਕੁਲ ਨਹੀਂ, ਬਿਲਕੁਲ ਨਹੀਂ। ਇਹਨਾਂ ਨੇ ਇਹ ਗੱਲ ਕਹੀ ਹੈ, ਇਹਨਾਂ ਦੇਖੋ ਸਰਦਾਰ ਜੀ, ਇਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਬਗਾਰ ਕਰਦੇ ਹਾਂ।
ਹੁਣ ਮੁੱਕਰ ਜਾਉਂ ਤਾਂ ਇਹਦਾ ਤਾਂ ਕੋਈ ਇਲਾਜ ਨਹੀਂ ਸਾਡੇ ਕੋਲ।
ਇਹ ਪਤਾ ਨਹੀਂ
ਮੈਂ ਕਾਹਦੀ
ਕੋਈ ਬਗਾਰ ਨਹੀਂ, ਅਸੀਂ ਕੋਈ
ਕਿਹਦੀ ਬਗਾਰ ਕਰਦੇ ਆ।
ਬਗਾਰ ਕਰਨੀ ਜੀ?
ਤੁਹਾਡੇ ਬੰਦੇ ਨੇ ਕਿਹਾ ਮੇਰਾ ਪੱਖ ਲਓ।
ਬਿਜ਼ਨਸਮੈਨ ਨਹੀਂ ਹੈਗੇ, ਅਸੀਂ ਕਿਰਤੀ ਲੋਕ ਆ, ਅਸੀਂ ਬਿਜ਼ਨਸਮੈਨ ਨਹੀਂ, ਅਸੀਂ ਬਗਾਰ ਕਾਹਦੀ ਕਰਨੇ
ਹਾਂ,
ਇਹਨਾਂ ਨੇ ਇਹ ਕਿਹਾ ਅਸੀਂ ਬਗਾਰ ਕਰਦੇ ਹਾਂ।
ਆ? ਤੁਸੀਂ ਕਿਰਤੀ ਲੋਕਾਂ ਨਾਲ ਧੱਕਾ ਕਰਦੇ ਆ।
ਚਲੋ ਜੋ ਕਹਿਣਾ ਤੁਸੀਂ ਕਹਿ ਲਓ, ਤੂੰ ਤੁਹਾਡੇ ਕੋਲ ਇੱਕ ਵਰਦੀ ਦਾ।
ਮਲਾਜੇ ਦੀ ਕੀ ਗੱਲ ਕਰਦੇ ਤੁਸੀਂ?
ਹਾਂਜੀ, ਮੈਂ ਤਾਂ ਕਹਿੰਦਾ ਸਾਰਿਆਂ ਦਾ ਮਲਾਜਾ
ਮਲਾਜੇ ਦੀ ਕੀ ਗੱਲ ਕਰਦੇ ਸੀ?
ਕਹਿ ਦੋ ਚੱਲੀ ਆਓ ਚੱਲਦੇ ਹਾਂ।
ਦਾਰੂ ਪੀਤੀ ਹੋਈ ਆ, ਲੈ ਚੱਲੋ।
ਹਾਂ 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 ਹਾਂ, ਆਈ I agree,
ਹਾਂਜੀ ਹਾਂਜੀ ਹਾਂਜੀ।
ਸ਼ਰਾਬ ਪੀਤੀ ਆ ਜੀ।
I agree.
ਨਹੀਂ ਪੀਤੀ ਐਵੇਂ ਬਲ ਕਰ। ਤੂੰ ਬਾਈਕ ਨੂੰ ਮੰਨਦਾ, ਤੂੰ ਕਹਿੰਦਾ ਵੀ ਪੈਸੇ ਕਿ ਮੰਗਿਆ, ਪੈਸੇ ਦਾ ਹੀ ਕਿਹਾ।
ਹਾਂ,
ਮੰਨਦੇ ਹੋ, ਕਸਮ ਖਾਂਦੇ ਹੋ?
ਕਿੱਦਾਂ ਜੀ?
ਕਸਮ ਖਾਣੀ, ਕਸਮ ਵੀ ਖਾ ਲੈਂਦੇ, ਕਸਮ ਦੀ ਇਹ 'ਚ
ਦੇਖੋ ਪੈਸੇ ਵਾਲੀ ਪੈਸੇ
ਨਹੀਂ, ਐਦਾਂ ਨਹੀਂ, ਹੱਥ ਨਾਲ ਝੂਠੀਆਂ ਝੂਠੀਆਂ ਐਲੀਗੇਸ਼ਨ ਲਾਈਦੇ ਹੁੰਦੇ।
ਕਿਹੜੀ ਗੱਲ ਵਾ?
ਪੈਸੇ ਵਾਲੀ ਕੋਈ ਗੱਲ ਨਹੀਂ।
ਨਹੀਂ,
ਤੁਸੀਂ ਕਸਮ ਖਾ ਲੋਗੇ, ਤੁਸੀਂ ਧੱਕਾ ਮਾਰ ਕੇ ਥੱਪੜ ਨਹੀਂ ਮਾਰਿਆ?
ਠੀਕ ਹੈ, ਨਹੀਂ ਕਿਸੇ ਕੋਈ ਨੇ ਨਹੀਂ ਮਾਰਿਆ
ਖਾ ਲਓ।
ਬਿਲਕੁਲ, ਇਹਨਾਂ ਇਹਨਾਂ ਨੇ ਇਹਨਾਂ ਨੇ ਹੱਥ ਲਾਇਆ,
ਕਿਸੇ ਨੇ। ਹਾਂ, ਬਾਹ ਲੱਗੀ ਹੋਗੀ, ਥੱਪੜ ਕੋਈ ਨਹੀਂ ਮਾਰਿਆ।
ਹਾਂ, ਨਾ
ਇਹ ਵੀ ਇਹ ਵੀ
ਕਾਹਤੇ ਨਹੀਂ ਮਾਰਿਆ?
ਨਾ ਨਾ, ਨਹੀਂ ਨਹੀਂ ਨਹੀਂ, ਮੈਂ ਮੈਂ ਕਹਿੰਦਾ ਚਲੋ
ਹਾਈਪਰ ਹੁੰਦਾ ਸੀ, ਇਹ ਵੀ ਹਾਈਪਰ ਹੁੰਦਾ ਸੀ। ਤੁਸੀਂ ਪੇਪਰ ਦਿਖਾ ਦਿਓ ਯਾਰ।
ਇਹਨਾਂ ਨੇ ਹੱਥ ਲਾਇਆ।
ਦੇਖ ਲਓ।
ਤੁਸੀਂ ਫੋਨ ਵੀ ਕਰਿਆਗਾ, ਪਤਾ ਨਹੀਂ ਕਿਹਨੂੰ ਫੋਨ ਕਰਿਆ ਵੀ ਅਮ, ਫ- ਨਹੀਂ ਨਹੀਂ ਫੋਨ ਕਰਿਆ ਵੀ ਫਲਾਨੇ ਮੁਲਾਜ਼ਮ ਨੇ ਪੈਸੇ ਲੈ ਕੇ ਟਪਾਤੇ ਟਰਾਲੇ। ਫੋਨ ਫੋਨ ਦੇ ਵਿੱਚੋਂ ਤੁਹਾਡੀਆਂ ਕ- ਕਾਲਾਂ ਕਢਾ ਲਓ ਤੁਸੀਂ, ਮੋਬਾਈਲ ਤੇ ਗੱਲ ਹੋਈ ਹੈ ਇਹ।
ਹਾਂ,
ਸਰ, ਮੇਰੀ ਇੱਕ ਬੇਨਤੀ ਹੈ, ਐਦਾਂ ਨਹੀਂ ਨਿਬੜਨੀ, ਤੁਸੀਂ ਐਸਐਚ ਸਾਹਿਬ ਨਾਲ ਗੱਲ ਕਰਕੇ ਸਵੇਰੇ ਨਿਬੇੜ ਲਈਓ।
ਕੋਈ ਨਹੀਂ ਜੀ, ਉਹ ਤਾਂ ਸਵੇਰੇ ਅਸੀਂ ਡੀਸੀ ਸਾਹਿਬ ਨੂੰ ਮਿਲਾਂਗੇ, ਅਸੀਂ ਵੱਡੇ ਪੱਧਰ ਤੇ ਬੇਲਰਾਂ ਵਾਲੇ ਵੀ ਮਿਲਾਂਗੇ ਜੇ ਉਹ ਸਾਡੇ ਨਾਲ ਜਾਤੀ ਹੋਈ ਆ। ਐਸਐਚਓ ਸਾਹਿਬ ਨੇ ਤਾਂ ਕਹਿ ਕੇ ਭਈ ਰੋਡ ਖੋਲ ਦੋ, ਅਸੀਂ ਲਾਇਆ ਜਾਮ ਗੁੱਸੇ ਖੋਲਤਾ, ਜ਼ਰੂਰੀ ਆ, ਮੈਂ ਖੋਲਤਾ ਉਹਦਾ ਹੀ।
ਬਾਪੂ, ਇੱਕ ਮਿੰਟ, ਰੋਡ ਖੋਲਣਾ ਜ਼ਰੂਰੀ ਹੈ। ਬਾਪੂ, ਰੋਡ ਖੋਲਣਾ ਜ਼ਰੂਰੀ ਹੈ, ਲੋਕ ਤੰਗ ਨਹੀਂ ਹੋਣੇ ਚਾਹੀਦੇ।
ਦੇਖੋ ਉਹਦਾ ਹੀ ਖੋਲ, ਅਸੀਂ ਤਾਂ ਇਸ ਹੱਕ 'ਚ ਨਹੀਂ।
ਪਰ ਜੇ ਕੋਈ ਤੁਹਾਡੇ ਨਾਲ ਧੱਕਾ ਕਰਦਾ, ਉਹ ਵੀ ਤੁਸੀਂ ਸੀਨੀਅਰ ਅਫਸਰਾਂ ਨੂੰ ਦੱਸੋ।
ਹਾਂਜੀ, ਮੈਂ ਕਿਹਾ ਜੀ ਉਹੀ।
ਮੈਂ ਤੁਹਾਨੂੰ ਇਸ ਗੱਲ ਦੀ ਗਾਰੰਟੀ ਦਿੰਨਾ ਕੈਮਰੇ ਮੂਹਰੇ, ਸੀਨੀਅਰ ਅਫਸਰਾਂ ਨੂੰ ਦੱਸੋ, ਜੇ ਤੁਹਾਡੇ ਨਾਲ ਕੋਈ ਧੱਕਾ ਹੋਇਆ ਤੁਹਾਡੇ ਨਾਲ ਇਨਸਾਫ ਹੋਊਗਾ।
ਹਾਂਜੀ, ਸੀਨੀਅਰ ਅਫਸਰਾਂ ਨੇ ਕੀ ਸੁਣਿਆ ਜੀ? ਐਸਐਚਓ ਸਾਹਿਬ ਆਏ, ਐਸਐਚਓ ਸਾਹਿਬ ਆਏ, ਕੀ ਸੁਣਿਆ? ਕਹਿੰਦੇ ਜੀ ਖੋਲ ਦੋ, ਮੈਂ ਗੱਲ ਕਰਦਾ।
ਚਲੋ, ਗਰਧਾਰੀ ਲਾਲ ਜੀ ਇਮਾਨਦਾਰ ਹੈ, ਬਸ ਠੀਕ ਹੈ ਗੱਲ।
ਚੁੱਪ ਕਰਕੇ। ਹਾਂਜੀ, ਇਮਾਨਦਾਰ ਆ, ਲਗਾਇਆ।
ਇੱਧਰ ਗੱਲ ਸੁਣੋ ਜੀ, ਜਿਹੜੇ ਗਿਰਧਾਰੀ ਲਾਲ ਨੇ ਪੂਰੇ।
ਹਾਂਜੀ,
ਜੈ ਹਿੰਦ ਸਰ। ਜਿਹੜਾ ਬੰਦਾ ਸੱਚਾ ਸੱਚਾ। ਚਲੋ, ਫੋਨ ਕਰ ਲਿਓ ਸਵੇਰੇ।
ਠੀਕ ਹੈ ਜੀ, thank you ਤੁਹਾਡਾ। ਜੇ ਕਿਤੇ ਕੋਈ ਨਹੀਂ, ਮੈਂ ਸਵੇਰੇ ਕਰਾਂ।
ਦੇ ਕੇ ਜਾਏ ਨੰਬਰ ਲੈਣਾ ਸੀ।
ਹੋਰ ਆ ਜਾਓ ਕੋਈ।